ਅਮਨੇ।
ਹਾਂਜੀ।
ਮੇਰੀ ਗੱਲ ਸੁਣ।
ਹਾਂਜੀ, ਬੋਲੋ।
ਆਂਗਣਵਾੜੀ ਵਾਲੀਆਂ ਮੈਡਮ ਦਾ ਫੋਨ ਆਇਆ ਸੀਗਾ।
ਕੀ ਕਹਿੰਦੀਆਂ?
ਕੁਲਵੀਰ ਨੂੰ ਉਲਾਂਭਾ ਦੇਈ ਜਾਂਦੀਆਂ ਵਾ।
ਕੀ, ਕਿਉਂ ਉਲਾਂਭਾ ਦੇਈ ਜਾਂਦੀਆਂ?
ਹੈਂ?
ਕਿਉਂ ਉਲਾਂਭਾ ਦੇਈ ਜਾਂਦੀਆਂ?
ਕਹਿੰਦੀਆਂ ਕੁਲਵੀਰ ਦਾ ਆਧਾਰ ਕਾਰਡ ਦਿਓ ਸਾਨੂੰ। ਕੁਲਵੀਰ ਕਹਿੰਦੀ ਖਾਣਾ ਦਾਣਾ ਲਿਆਉਂਦਾ ਵਾ।
ਹੈਂ? ਆਧਾਰ ਕਾਰਡ ਦੇ ਕੇ ਨਹੀਂ ਜਾਂਦਾ। ਕੁਲਵੀਰ ਤੇ ਕੁਲਵੀਰ ਦੀ ਪੜਦਾਦੀ ਲੈ ਆਉਂਦੇ ਆ। ਹੈਂ, ਉਹ ਖਾਂਦੇ ਆ ਨਹੀਂ, ਚਾਚੇ ਕੇ ਕੁੱਕੜਾਂ ਨੂੰ ਪੈ ਜਾਂਦਾ।
ਖੂਬ ਦੇ ਕੇ ਨਹੀਂ ਆਉਂਦੇ। ਪ੍ਰੂਫ ਦੇਣੇ ਪੈਂਦੇ ਆ।
ਅੱਛਾ।
ਪੂਰਾ ਹਿਸਾਬ ਕਿਤਾਬ ਲੈਂਦੇ ਆ।
ਆਧਾਰ ਕਾਰਡ ਦੇ ਆਉਣੇ। ਉਹਨਾਂ ਨੂੰ ਖਾਣਾ ਤਾਂ ਸਾਡਾ ਕੁਲਵੀਰ ਖਾਂਦਾ ਨਹੀਂ, ਅਸੀਂ ਕੁੱਕੜਾਂ ਨੂੰ ਪਾਉਣੇ ਆ ਤੁਹਾਡਾ ਦਿੱਤਾ।
ਅੱਛਾ।
ਹੋਰ।
ਚੱਲ ਕੋਈ ਨਾ, ਅਗਲੇ ਤਾਂ ਆਪਦਾ ਫਰਜ਼ ਨਿਭਾਉਂਦੇ ਆ ਨਾ।
ਆਹੋ, ਜਿਹੜੀ ਚੀਜ਼ ਹੁੰਦੀ ਉਹ ਤਾਂ ਦੇ ਜਾਂਦੇ ਵਿਚਾਰੇ।
ਹੈਂ?
ਸਹੀ ਗੱਲ ਆ, ਜਿਹੜੀ ਆਉਂਦੀ ਉਹ ਤਾਂ ਦੇ ਜਾਂਦੇ।
ਹੋਰ?
ਉਹਨਾਂ ਦਾ ਕਿਹੜਾ ਘਰੇ ਬਣਾਇਆ ਹੁੰਦਾ।
ਹੋਰ ਕੋਈ ਗੱਲਬਾਤ?
ਹੋਰ ਬਸ ਠੀਕ ਆ, ਤੁਸੀਂ ਦੱਸੋ। ਕੋਈ ਨਾ, ਉਹਨਾਂ ਨੂੰ ਕਹਿ ਭੇਜ ਦਿੰਦੇ ਜਾਂ ਤਾਂ ਫੜਾ ਜਾਂਗੇ, ਬੀਬੀ ਕੋਲੇ ਪਹਿਲਾਂ ਭੇਜ ਦਾਂਗੇ। ਆਪਣੇ ਕੋਲ ਕਿਹੜਾ ਇਹਨਾਂ ਨੰਬਰ ਸੀ, ਤੁਹਾਨੂੰ ਕੱਲ ਵੀ ਮੈਂ ਲਾਇਆ ਸੀ ਤੇ ਇਹਨਾਂ ਦਾ ਨੰਬਰ ਤੇ ਉਹ ਬਿਜ਼ੀ ਆਈ ਜਾਂਦਾ ਸੀ। ਚਾਹ ਸਵਾਦ ਆ?
ਹੈਂ?
ਚਾਹ ਸਵਾਦ ਆ? ਚਾਹ ਤੇ ਰੋਟੀ ਕਿੰਨੀ ਕੁ ਘੈਂਟ ਲੱਗੀ? ਭੁੱਖ ਕਿੰਨੀ ਕੁ ਲੱਗੀ ਸੀ ਪਹਿਲਾਂ ਮੈਨੂੰ ਇਹ ਦੱਸ।
ਭੁੱਖ ਕਿਵੇਂ, ਹੁਣੇ ਤਾਂ ਰੋਟੀ ਖਾ ਕੇ ਆਏ ਘਰੋਂ ਇਹ 2 ਘੰਟੇ ਪਹਿਲਾਂ।
ਹਾਂ, ਭੁੱਖ ਨਹੀਂ ਸੀ ਲੱਗੀ ਤੇ ਫਿਰ ਰੁਕ ਕੇ ਖਾ ਲੈਂਦਾ।
ਹੈਂ? ਰੁਕ ਕੇ ਕਿਵੇਂ ਖਾ ਲੈਂਦਾ, ਉਦੋਂ ਬਾਅਦ ਹੋਰ ਕੰਮ ਨਹੀਂ ਕਰਨੇ ਮੈਂ? ਪਤਾ ਮੇਰੇ ਕੰਮ ਕਿੰਨੇ ਸਿਰ ਚੜ੍ਹ ਬੋਲਦੇ ਆ।
ਹਾਂ, ਹਾਂ।
2-3 ਘੰਟੇ ਤਾਂ ਮੈਂ ਬੇਇੱਜ਼ਤੀ ਕਰਵਾਉਣੀ ਹੁੰਦੀ ਆ ਆਪਦੀ ਤੇਰੇ ਤੋਂ।
ਮੈਂ ਤਾਂ ਕੋਈ ਨਹੀਂ ਬੇਇੱਜ਼ਤੀ ਕਰਦੀ।
ਅਲੱਗ ਆ।
ਮੈਂ ਤਾਂ ਕੋਈ ਨਹੀਂ ਬੇਇੱਜ਼ਤੀ ਕਰਦੀ, ਆਹ ਤਾਂ ਸਰਾਸਰ ਝੂਠ ਆ।
ਖਿੱਚੀ ਜਾ ਚਾਹ, ਮਿੰਟ ਕਰਾਂ ਮਾਰ। ਉਦੋਂ ਬਾਅਦ ਮੈਂ ਨਾ ਅੱਜ ਤੇਰੀ ਰੇਸ ਲਵਾਉਣੀ ਆ ਇੱਥੇ।
ਮੈਂ ਤਾਂ ਕੋਈ ਨਹੀਂ ਦੌੜਦੀ।
ਹੈਂ?
ਮੈਂ ਤਾਂ ਕੋਈ ਨਹੀਂ ਦੌੜਦੀ। ਥੋੜੀ ਜਿਹੀ ਚਾਹ ਵਾ, ਉਹ ਵੀ ਪਵਾ ਹੀ ਲੈ ਵਿੱਚ ਬਈ। ਬਸ ਵਿਹਲੇ ਹੋ ਕੇ ਕੰਮ ਕਰਾਂਗੇ।
ਆ ਅਮਨੇ ਦੀ ਥਰਮੋਸ ਦੋਸਤੋ, ਇਹਨੂੰ ਕਿੱਥੋਂ ਮਿਲੀ ਸੀ?
ਇਹ ਮੈਨੂੰ ਲੈਪਟਾਪ ਜਿੱਥੇ ਮੈਂ ਲਿਆ ਸੀ।
ਲੈਪਟਾਪ ਪੂਰੇ ਲੱਖ ਰੁਪਏ
ਲੱਖ ਦਾ ਲੈਪਟਾਪ ਲਿਆ ਸੀ ਤੇ ਨਾਲ 500 ਦੀ ਅਗਲੇ ਨੇ ਥਰਮੋਸ ਫ੍ਰੀ ਦਿੱਤੀ ਆ।
ਤੇ ਵਰਤੀ ਹੋਣਾ।
ਨਗਦਾਂ ਦੇ ਪੈਸੇ ਦਿੱਤੇ।
ਸਾਲ ਹੋ ਗਿਆ।
ਹੈਂ, ਨਗਦ ਪੈਸੇ ਦਿੱਤੇ ਸੀ ਬਈ। ਲੈ ਬਈ, ਤਿੰਨ ਕੱਪ ਤਾਂ ਪੈ ਹੀ ਜਾਂਦੇ ਵਿੱਚ ਚਾਹ ਦੇ, ਹਨਾ?
ਹੈਂ?
ਤਿੰਨ ਬੰਦਿਆਂ ਦਾ ਗੁਜ਼ਾਰਾ।
ਢੇਰੂ ਮੰਗਦਾ ਸੀ, ਦਿੱਤੇ ਨਹੀਂ ਥਰਮੋਸ ਨੂੰ ਅੱਜ।
ਥਰਮੋਸ ਉਹ ਪਾਣੀ ਪਾ ਕੇ ਮੰਗਦਾ ਸੀ, ਕੱਲ ਨੂੰ ਚਾਹ ਪਾ ਕੇ ਭੇਜ ਦੂੰਗੀ ਉਹਦੀ ਵਿੱਚ ਨਾਲ।
ਠੀਕ।
ਮੈਂ ਕਹੂੰਗੀ ਤੂੰ ਤੇ ਤੇਰੀ ਮੈਡਮ ਪੀ ਲਿਓ।
ਠੀਕ ਆ।
ਅੱਛਾ, ਇਹਦਾ ਟੈਂਪਰੇਚਰ ਟੂੰਪਰੇਚਰ ਵੀ ਮਾਣੇ ਐਂ ਕਰਕੇ ਕੋਈ ਸੈੱਟ ਹੁੰਦਾ, ਇੱਧਰ ਵੇਖੀਂ, ਗਰਮ ਰਹਿੰਦੀ ਆ।
ਇਹ ਨੱਪ ਕੇ ਜੇ?
ਹਾਂ, ਪਤਾ ਨਹੀਂ, ਮੈਨੂੰ ਤਾਂ ਇਹਦਾ ਇੰਨਾ ਹਿਸਾਬ ਨਹੀਂ ਗਾ।
ਖਰਾਬ ਨਾ ਕਰਦੀਂ।
ਉਹੀ ਤਾਂ ਗੱਲ ਆ, ਆਪਾਂ ਨੂੰ ਤਾਂ ਆਈਂ ਸਹੀ ਆ।
ਲੱਖ ਰੁਪਏ ਦੀ ਥਰਮੋਸ ਆ।
ਉਹੀ ਤਾਂ ਗੱਲ ਆ। ਅੱਛਾ, ਇਹਦੇ ਉੱਤੇ ਕੱਪ ਹੀ ਆ ਜਾਣਾ, ਮੈਂ ਕਹੀ ਜਾਨੀ ਇਹਦਾ ਢੱਕਣ ਕਿੱਧਰ ਗਿਆ, ਇਹਦੇ ਉੱਤੇ ਕੱਪ।
ਕੁਲਵੀਰ ਹੁੰਦਾ ਨਾ, ਉਹਨੇ ਕਹਿਣਾ 8 ਲੱਖ ਦੀ ਆ, 8 ਲੱਖ ਦੀ।
ਆਹ ਸਹੀ ਗੱਲ ਆ। ਅਦਰਕ ਉਦਰਕ ਤਾਂ ਚਾਹ ਚ ਮੈਂ ਤਾਂ ਪਾਉਣੀ ਨਾ, ਖੰਘ ਖੁੰਘ ਲੱਗੀ ਹਟ ਜੂਗੀ ਆਪਾਂ ਨੂੰ। ਚਲੋ ਜੀ, ਇੰਜੋਏ ਕਰੋ ਟੀ ਪਾਰਟੀ, ਹਨਾ। ਤੇ ਹੋਰ ਦੱਸੋ ਦੋਸਤੋ, ਕੀ ਹਾਲ ਚਾਲ ਆ? ਸਾਨੂੰ ਮਗਰੋਂ ਫੋਨ ਵੀ ਬਹੁਤ ਆਉਂਦੇ ਆ ਤੇ ਹੁਣ ਕੀ ਕਰੀਏ, ਕੰਮ ਦਾ ਵੀ ਬਹੁਤ ਕਾਸਾ ਤੇ ਕੁਲਵੀਰ ਵੀ ਜ਼ਰੂਰੀ ਆ ਵਿਚਾਰਾ, ਹਨਾ। ਸਾਨੂੰ ਆਏਂ ਵੀ ਜੇ ਅਸੀਂ ਇੱਕ
ਉਪਰੋਂ ਮਾਣੇ ਦੀ ਲੱਸੀ ਕਰਨੀ ਵੀ ਜ਼ਰੂਰੀ ਆ।
ਹਾਂ, ਉਹ ਤਾਂ ਕਰਨੀ ਕਰਨੀ ਹੋਈ, ਉਹ ਤਾਂ ਜ਼ਰੂਰੀ ਆ। ਉਹ ਤਾਂ ਰੋਜ਼ ਹੀ ਹੁੰਦੀ, ਉਹਦਾ ਕੀ, ਉਹ ਗੱਲ ਦਾ ਜ਼ਿਕਰ ਕੀ ਕਰਨਾ। ਇਹ ਕੋਈ ਨਵੀਂ ਗੱਲ ਨਹੀਂ, ਕੋਈ ਨਵੀਂ ਤਾਜ਼ੀ ਸੁਣਾਓ।
ਇਹ ਸਿਰਫ ਲੱਸੀ ਘਰ ਵਾਲੀ ਕਰ ਸਕਦੀ ਦੋਸਤੋ, ਹੋਰ ਕੋਈ ਨਹੀਂ।
ਲੱਸੀ।
ਚਾਹ ਦੇ ਟਾਈਮ ਲੱਸੀ ਦਾ ਨਾਂ ਲਈਦਾ।
ਹੈਂ?
ਆ ਮੇਰੀ ਮੰਮੀ ਨੇ ਮੈਨੂੰ ਪਰਸ ਗਿਫਟ ਕੀਤਾ ਹੈ 100 ਰੁਪਏ ਦਾ। ਮੰਮੀ ਕਹਿੰਦੀ ਰੋਟੀ ਰਾਟੀ ਕਿਤੇ ਪਾ ਕੇ ਲੈ ਕੇ ਜਾਣੀ ਪੈਂਦੀ ਦੂਰ ਨੂੰ।
ਹਾਂਜੀ, ਇਹਦੇ ਵਿੱਚ ਕੁਛ ਨਹੀਂ ਦਿੱਤਾ ਇਹਦੀ ਮੰਮੀ ਨੇ, ਕੱਲਾ ਪਰਸ ਹੀ ਦਿੱਤਾ।
ਕਿਆ ਨਹੀਂ ਦਿੱਤਾ, ਪੰਜੀਰੀ ਲੈ ਕੇ ਦਿੱਤੀ ਆ, ਮੇਰੇ ਪੁੱਤ ਨੂੰ ਪੈਸੇ ਦਿੱਤੇ ਆ, ਸੂਟ ਲੈ ਕੇ ਦਿੱਤਾ। ਮੇਰੀ ਮੰਮੀ ਪਤਾ ਕਿੰਨਾ ਕੁਛ ਦਿੰਦੀ ਆ, ਕਿਉਂ ਨਹੀਂ ਕੁਛ ਦਿੰਦੀ?
ਪਿਆਰ ਨਹੀਂ ਨਾ ਦਿੰਦੀ ਤੁਹਾਨੂੰ?
ਪਿਆਰ ਵੀ ਵਾਧੂ ਕਰਦੀ ਵਿਚਾਰੀ, ਕੀ ਕਰੇ, ਬਿਮਾਰ ਆ।
ਹੈਂ?
ਬਿਮਾਰ ਆ ਮੇਰੀ ਮੰਮੀ।
ਅੱਛਾ।
ਮੇਰੀ ਮੰਮੀ ਨੂੰ ਨਹੀਂ ਕਿਸੇ ਨੇ ਕੁਛ ਕਹਿਣਾ।
ਅੱਛਾ, ਠੀਕ ਆ। ਹੋਰ ਕੁਛ?
ਹੋਰ ਬਸ ਵਧੀਆ।
ਓਕੇ।
ਮੇਰਾ ਪਤਾ ਜੀ ਕੀ ਕਰਦਾ, ਚੱਲ ਤੂੰ ਕੱਟ ਦੇ।
ਓਕੇ ਦੋਸਤੋ, ਬਾਏ ਬਾਏ। ਸਾਨੂੰ ਜਾ ਕੇ YouTube ਤੇ ਪਲੀਜ਼ ਸਾਰੇ ਜਣੇ ਸਬਸਕ੍ਰਾਈਬਰ ਵਾਲੀ ਟੱਲੀ ਜਿਹੀ ਵਜਾ ਦਿਓ, ਟੱਲੀ ਜਿਹੀ ਵਜਾ ਦਿਓ, ਕਿਉਂਕਿ ਉਹਨਾਂ ਦੇ YouTube ਤੇ ਫੋਲੋਵਰ ਘੱਟ ਆ ਤੇ
ਉਹ ਮੇਰਾ ਮੁੰਡਾ ਕਹਿੰਦਾ, "ਮੰਮੀ, ਸਿਲਵਰ ਬਟਨ ਕਦੋਂ ਆਊਗਾ?" ਤੇ ਮੈਂ ਕਿਹਾ, "ਪੁੱਤ, ਆਪਣੇ ਤਾਂ 2000 ਫੋਲੋਵਰ ਵੀ ਨਹੀਂ ਹੋਏ, ਸਿਲਵਰ ਬਟਨ ਕਾਹਦਾ ਆਉਣਾ?"
ਸਿਲਵਰ ਬਟਨ ਲੈ ਕੇ ਹੀ ਛੱਡਾਂਗੇ, ਟੈਨਸ਼ਨ ਨਾ ਲੈ।
ਹਾਂ, ਸਹੀ ਗੱਲ ਹੈ। ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ ਮੇਰਾ YouTube ਦਾ ਚੈਨਲ ਹੈ ਨਾ। ਫੇਸਬੁੱਕ ਦਾ ਤਾਂ ਮੈਂ ਤੁਹਾਨੂੰ ਕਿਹਾ ਵੀ ਨਹੀਂ ਸੀ, ਤੁਸੀਂ ਬਿਨਾਂ ਕਹੇ ਤੇ ਹੀ ਇੰਨਾ ਕੁਛ
ਦੋਸਤ ਜਦੋਂ ਆਪਣੇ ਨਾਲ ਆ ਨਾ, ਆਪਣਾ ਸਪੋਰਟ ਕਰਨ ਲੱਗ ਗਏ, ਸਿਲਵਰ ਬਟਨ ਤਾਂ ਇਹਨਾਂ ਨੇ 2 ਦਿਨਾਂ 'ਚ ਮੰਗਾ ਦੇਣਾ ਆਪਾਂ ਨੂੰ।
ਹਾਂ, ਸਹੀ ਗੱਲ ਹੈ। ਜਲਦੀ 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 ਜਾ ਕੇ ਫੋਲੋ
ਨਾ ਜਾ ਕੇ ਖੜਕਾਈ। ਛੇਤੀ ਛੇਤੀ ਜਾ ਕੇ ਫੇਸਬੁੱਕ ਦੇ, YouTube ਦੇ ਉੱਪਰ ਸਰਚ ਕਰੋ @0786 ਮਹਿੰਦਰ, ਤੇ ਥੱਲੇ ਉਹ ਲਾ ਦਿਓ ਲਾਈਨ ਜਿਹੀ ਖਿੱਚ ਕੇ, ਤੇ ਮਗਰ ਪਾ ਦਿਓ ਕੌਰ। ਸਰਚ ਕਰਕੇ ਤੇ ਜਦੋਂ ਆ ਗਈ ਆਈਡੀ Mahinder Kaur ਦੀ, ਤੇ ਉਹਦੇ ਉੱਤੇ ਟੱਲੀ ਤੇ ਓਕੇ ਕਰ ਦਿਓ। ਤੇ ਸਿਲਵਰ ਬਟਨ ਮੰਗਾਉਣ ਦੀ ਗਾਰੰਟੀ ਦੋਸਤਾਂ ਦੀ ਆਪਣਿਆਂ ਦੀ ਹੈ, ਹਨਾ। ਆਹੀ ਕਰੀ ਜਾਂਦੀ ਆ, ਆਹੀ ਕਰੀ ਜਾਂਦੀ ਆ।
ਮੈਂ ਨਾ, ਮੈਨੂੰ ਠੰਡ ਲੱਗੀ ਹੋਈ ਆ। ਤੂੰ ਮੇਰੀ ਵੀਡੀਓ ਕਦੋਂ ਬਣਾਉਣਾ ਵਾ?
ਬੰਦ ਕਰ ਫਿਰ ਵਲੌਗ ਨੂੰ।
ਬੰਦ ਕਰ, ਬਾਏ ਬਾਏ।